ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਅੱਜ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸੂਟ ਲੈ ਕੇ ਆਏ ਹਾਂ ਜਿਹੜੇ ਆਪਾਂ ਸਰਦੀਆਂ ਵਾਲੇ ਲੈ ਕੇ ਆਏ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਆਈਆਂ ਨੇ, ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਤੁਹਾਡੇ ਰੇਟ 'ਚ ਰਹਿਣ ਵਾਲੇ ਨੇ। ਰੀਜ਼ਨੇਬਲ ਆਪਣਾ ਪ੍ਰਾਈਸ ਹੁੰਦਾਗਾ। ਤੁਸੀਂ ਕਿਸ ਕਿਤੋਂ ਵੀ ਪਹਿਲਾਂ ਟਰਾਈ ਲੈ ਕੇ ਬਾਅਦ ਵਿੱਚ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣੇ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਬਾਕੀ ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ, ਕਿਸੇ ਪ੍ਰਕਾਰ ਦਾ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਟੈਨਸ਼ਨ ਫ੍ਰੀ ਜੁੜ ਸਕਦੇ ਹੋਗੇ। ਚਲੋ ਜੀ, ਆਪਣਾ ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਆਪਾਂ ਅੱਜ ਵਾਲੀ ਵੀਡੀਓ ਜਿਹੜੀ ਸਟਾਰਟ ਕਰਦੇ ਹੁੰਦੇ ਹਾਂ। ਵੀਡੀਓ ਆਪਣੀ ਥੋੜ੍ਹੀ ਜਿਹੀ ਛੋਟੀ ਹੁੰਦੀ ਹੈ, ਜ਼ਿਆਦਾ ਲੰਬੀ ਨਹੀਂ ਹੁੰਦੀ ਹੈਗੀ, ਇਸ ਲਈ ਆਪਾਂ ਰਿਕੁਐਸਟ ਕਰਦੇ ਹਾਂ ਵੀ ਸਕਿਪ ਨਾ ਕਰਕੇ ਜਾਇਆ ਕਰੋ, ਪੂਰੀ ਪ੍ਰੋਪਰ ਵੀਡੀਓ ਦੇਖਿਆ ਕਰੋ। ਆਪਣੀ ਫੁੱਲ ਡਿਟੇਲ ਵੀਡੀਓ ਦੇ ਵਿੱਚ ਆ ਜਿਹੜੀ ਦਿੱਤੀ ਹੁੰਦੀ ਆ ਵਿਦ ਰੇਟ ਵਿਦ ਫੈਬਰਿਕ। ਬਾਕੀ ਜੇ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਡਾਊਟ ਆ ਜਿਹੜਾ ਕਲੀਅਰ ਕਰ ਸਕਦੇ ਹੋ। ਚਲੋ ਜੀ, ਅੱਜ ਵਾਲੇ ਸੂਟ ਜਿਹੜੇ ਰਹਿਣ ਵਾਲੇ ਨੇ ਏਕੇ ਟੈਕਸ ਦੇ ਰਹਿਣ ਵਾਲੇ ਨੇ, ਪਿਓਰ ਪਸਮੀਨਾ ਰਹਿਣ ਵਾਲਾ। ਜਿਹੜੀ ਮੇਰੀਆਂ ਭੈਣਾਂ ਸੌਲ ਜਾਂ ਸਟਾਲ ਨੂੰ ਲਾਈਕ ਨਹੀਂ ਕਰਦੀਆਂ ਹੈਗੀਆਂ, ਉਹਨਾਂ ਲਈ ਲੈ ਕੇ ਆਏ ਆ ਆਪਾਂ ਮਸਲੀਨ ਦੁਪੱਟੇ ਨਾਲ ਸੂਟ, ਕਿਉਂਕਿ ਕਈ ਭੈਣਾਂ ਜਿਹੜੀਆਂ ਸੌਲ ਜਾਂ ਸਟਾਲ ਨੂੰ ਨਹੀਂ ਲਾਈਕ ਕਰਦੀਆਂ, ਦੁਪੱਟਾ ਜ਼ਿਆਦਾ ਪਸੰਦ ਕਰਦੀਆਂ ਨੇ ਵੀਅਰ ਕਰਨਾ, ਇਸ ਲਈ ਆਪਾਂ ਮਸਲੀਨ ਦੁਪੱਟੇ ਨਾਲ ਸੂਟ ਲੈ ਕੇ ਆਏ ਆਂਗੇ। ਫਸਟ ਜਿਹੜਾ ਕਲਰ ਹੈਗਾ, ਸਾਰੇ ਇੰਗਲਿਸ਼ 'ਚ ਚਾਰਟ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ। ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਨੇ ਆਂਗੇ। ਸਾਰੇ ਇੰਗਲਿਸ਼ ਚਾਰਟ ਨੇ, ਆਂਟੀਆਂ ਮੰਮੀ ਵਾਲੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਸੂਟਾਂ ਦੀ ਜਿਹੜੀ ਗ੍ਰੇਸ ਆ ਇੱਕ ਇਹਨਾਂ ਦੀ ਵੱਖਰੀ ਜਿਹੀ ਆਉਂਦੀ ਆ, ਕਿਉਂਕਿ ਇੱਕ ਤਾਂ ਬ੍ਰਾਂਡ ਆ ਏਕੇ ਟੈਕਸ ਆ, ਬਾਕੀ ਜਿਹੜੇ ਇਹਨਾਂ ਨੂੰ ਫੈਬਰਿਕ ਲੱਗਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਸੌਫਟਨੈਸ ਲੱਗਿਆ ਹੋਇਆਗਾ। ਤੁਸੀਂ ਇਹਨਾਂ ਨੂੰ ਪਾਰਟੀ ਵੀਅਰ ਵੀ, ਜਿਵੇਂ ਆਪਾਂ ਕਹਿ ਦਿੰਦੇ ਆ ਆਂਟੀਆਂ ਮੰਮੀਆਂ ਜ਼ਿਆਦਾ ਵਰਕ ਵਾਲੇ ਸੂਟ ਨਹੀਂ ਲਾਈਕ ਕਰਦੀਆਂ, ਉਹਨਾਂ ਲਈ ਇਹ ਸਿੰਪਲ ਸੋਬਰ ਜਿਹੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਫਸਟ ਸੂਟ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ। ਇਹਦੇ ਨਾਲ ਦੁਪੱਟਾ ਗਾ ਜਿਹੜਾ, ਦੁਪੱਟਾ ਵੀ ਰੱਖਿਆ ਹੋਇਆ ਪਿਓਰ ਮਸਲੀਨ 'ਚ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਗਾ, ਬਿਲਕੁਲ ਸੌਫਟਨੈਸ ਹੋਊਗੀ ਸਟੱਫ, ਦੁਪੱਟਾ ਸਾਰਾ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ। ਦੁਪੱਟਾ ਦੇਖ ਸਕਦੇ ਹੋ ਤੁਸੀਂ, ਦੁਪੱਟਿਆਂ ਨਾਲ ਸੂਟ ਰਹਿਣ ਵਾਲੇ ਨੇ ਇਹ ਵਾਲੇ। ਰੇਟ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ, ਸਕਿਪ ਨਾ ਕਰਕੇ ਜਾਇਓ, ਵੀਡੀਓ ਦੇ ਨਾਲ ਬਣੇ ਰਹੋ। ਦੁਪੱਟੇ ਦਾ ਜਿਹੜਾ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ, ਪਨਾ ਲੈਂਥ ਤੁਸੀਂ ਦੇਖ ਸਕਦੇ ਹੋਗੇ। ਬਾਕੀ ਪਿਓਰ ਮਸਲੀਨ ਦਾ ਇਹ ਦੁਪੱਟਾ ਰਹਿਣ ਵਾਲਾ ਵਾ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ। ਕਿਸੇ ਵੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਸੈਕੰਡ ਜਿਹੜਾ ਇਹਦੇ ਵਿੱਚ ਕਲਰ ਆ ਗਿਆ, ਗ੍ਰੇ ਜਿਹਾ ਆ ਗਿਆ, ਇਹ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ, ਦੇਖ ਸਕਦੇ ਹੋਗੇ ਸੈਕੰਡ ਕਲਰ ਗ੍ਰੇ।
ਕਲਰ ਨੇ ਜਿਹੜੇ ਸਾਰੇ ਬਹੁਤ ਜ਼ਿਆਦਾ ਵਧੀਆ ਰਹਿਣ ਵਾਲੇ ਨੇ। ਇਹਦੇ ਨਾਲ ਵੀ ਮਸਲੀਨ ਦੁਪੱਟਾ ਆ ਗਿਆ। ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆਂਗੇ। ਕਿਸੇ ਪ੍ਰਕਾਰ ਦਾ ਤੁਸੀਂ ਵਰਕ ਵਾਲਾ ਪੀਸ ਲੈਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਅੱਗੇ ਜਿਹੜਾ ਆ ਗਿਆ ਰਸਟ ਜਿਹਾ ਕਲਰ ਆ ਗਿਆ, ਇਹ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ, ਰਸਟ ਕਲਰ। ਸਾਰਾ ਇੰਗਲਿਸ਼ ਚਾਰਟ ਹੈਗਾ ਇਹ ਵਾਲਾ ਜਿਹੜਾ ਆਪਾਂ ਤੁਹਾਨੂੰ ਦਿਖਾਉਂਦੇ ਆ। ਏਕੇ ਟੈਕਸ ਦਾ ਪਿਓਰ ਪਸਮੀਨਾ ਹੋਊਗਾ ਇਹ। ਆਹ ਵਾਲੀ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ। ਤੇ ਨੈਕਸਟ ਜਿਹੜਾ ਆ ਗਿਆ ਮਹਿੰਦੀ ਗ੍ਰੀਨ ਜਿਹਾ ਆ ਗਿਆ, ਦੇਖ ਸਕਦੇ ਹੋਗੇ। ਡਿਜ਼ਾਈਨਿੰਗ ਹੈ ਜਿਹੜੀ ਸੂਟਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਫੈਬਰਿਕ ਪੱਖੋਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜੇ ਆਪਾਂ ਆਨਲਾਈਨ ਤੁਹਾਨੂੰ ਕੋਈ ਕੱਪੜਾ ਭੇਜਾਂਗੇ ਤਾਂ ਪੂਰਾ ਇੱਕ ਨੰਬਰ ਭੇਜਾਂਗੇ। ਇਹ ਨਹੀਂ ਹੋਊਗਾ ਵੀ ਤੁਹਾਨੂੰ ਧੋਖੇ 'ਚ ਰੱਖ ਕੇ ਕੁਛ ਭੇਜਾਂਗੇ। ਜਿੰਨੀ ਕੁ ਅਸੀਂ ਤੁਹਾਡੇ ਤੋਂ ਪੇਮੈਂਟ ਲਵਾਂਗੇ, ਓਨਾ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਦੇਵਾਂਗੇ। ਕੱਪੜਾ ਫੈਬਰਿਕ ਜਿਹੜਾ ਹੋਊਗਾ ਪੂਰਾ ਵਧੀਆ ਹੋਊਗਾ। ਇਹ ਨਹੀਂ ਹੋਊਗਾ ਵੀ ਤੁਹਾਡੇ ਤੋਂ ਪੇਮੈਂਟ ਲੈ ਲਈ ਤੇ ਫੈਬਰਿਕ ਤੁਹਾਡੇ ਤੱਕ ਵਧੀਆ ਨਹੀਂ ਪਹੁੰਚੂਗਾ, ਇੱਦਾਂ ਬਿਲਕੁਲ ਨਹੀਂ ਹੋਊਗਾ। ਜਿਹੜੇ ਆਪਣੇ ਆਪਣੇ ਨਾਲ ਕਸਟਮਰ ਜੁੜੇ ਹੋਏ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ, ਉਹਨਾਂ ਨੂੰ ਆਪਣੇ ਫੈਬਰਿਕ ਬਾਰੇ, ਆਪਣੇ ਕੰਮ ਬਾਰੇ ਸਾਰਾ ਪਤਾ ਹੀ ਹੈਗਾ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ, ਪ੍ਰਾਈਸ ਅੱਜ ਵਾਲਿਆਂ ਦਾ ਰਹਿਣ ਵਾਲਾ ਬਾਰਾਂ ਸੌ ਪੰਜਾਹ ਰੁਪਈਏ ਰਹਿਣ ਵਾਲਾ, ਵਿਦ ਸ਼ਿਪਿੰਗ ਵਿਦ ਸ਼ਿਪਿੰਗ ਬਾਰਾਂ ਸੌ ਪੰਜਾਹ ਰੁਪਏ ਰੇਟ ਰਹਿਣ ਵਾਲਾ। ਕਲਰ ਆਪਾਂ ਤੁਹਾਨੂੰ ਇੱਕ ਵਾਰੀ ਦੁਬਾਰਾ ਸ਼ੋਅ ਕਰ ਦਿੰਦੇ ਆ। ਮਹਿੰਦੀ ਜਿਹਾ ਆ ਗਿਆ, ਸੈਕੰਡ ਕਲਰ ਆ ਗਿਆ ਇਹਦੇ ਵਿੱਚ ਰਸਟ ਆ ਗਿਆ, ਥਰਡ ਕਲਰ ਜਿਹੜਾ ਇਹਦੇ ਵਿੱਚ ਆ ਗਿਆ ਗ੍ਰੇ ਆ ਗਿਆ, ਲਾਸਟ ਕਲਰ ਜਿਹੜਾ ਇਹਦੇ ਵਿੱਚ ਆ ਗਿਆ ਗ੍ਰੇ ਅਸਮਾਨੀ ਜਿਹਾ ਆ ਗਿਆ। ਦੇਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ। ਚਲੋ ਜੀ, ਇਹ ਸੀ ਅੱਜ ਵਾਲੇ ਆਪਣੇ ਪਿਓਰ ਪਸਮੀਨੇ ਦੇ ਏਕੇ ਟੈਕਸ ਦੇ ਸੂਟ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਨਵੇਂ ਕਨਸੈਪਟ ਨਾਲ, ਤਦ ਤੱਕ ਲਈ ਧੰਨਵਾਦ।